ਜੀ, ਇਹ ਨਾ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਸਾਨੂੰ, ਤਾਂ ਸਾਡੇ ਥਾਣੇਦਾਰ ਅਮਰਜੀਤ ਸਿੰਘ ਨੇ ਮਾਜਰੀ ਪਿੰਡ ਜਾ ਕੇ ਰਜੇਸ਼ ਕੁਮਾਰ ਪਾਸੋਂ ਚਾਈਨਾ ਡੋਰ ਦੇ 40 ਗੱਟੂ ਬਰਾਮਦ ਕੀਤੇ ਨੇ। ਜਿਹੜੀ ਚਾਈਨਾ ਡੋਰ ਹੈ, ਇਹ ਕਾਫੀ ਘਾਤਕ ਹੈ। ਇਹਦਾ ਕਾਫੀ ਜ਼ਿਆਦਾ ਪ੍ਰਚਲਨ ਹੋ ਜਾਂਦਾ ਲੋਹੜੀ ਦੇ ਦਿਨਾਂ ਵਿੱਚ, ਜਿਹੜੀ ਲੋਕਾਂ ਦੇ ਗਲਾਂ ਵਿੱਚ ਜਾਂ ਬੱਚਿਆਂ ਨੂੰ ਜਾਂ ਪਾਸਰ ਬਾਏ ਜਿਹੜੇ ਰੋਡ ਤੇ ਹੁੰਦੇ ਨੇ ਲੋਕ, ਉਹਨਾਂ ਨੂੰ ਜ਼ਖਮੀ ਕਰਦੇ ਆ। ਤੇ ਤੋਂ ਜਿਹੜੇ ਜਾਨਵਰ ਨੇ, ਪਰਿਆਵਰਨ ਨੂੰ ਵੀ ਬੜਾ ਖਤਰਾ ਹੁੰਦਾ। ਜਿਹੜੇ ਜਾਨਵਰ ਜਾਂ ਪਰਿੰਦੇ ਨੇ, ਇਹਨਾਂ ਨੂੰ ਕਾਫੀ ਨੁਕਸਾਨ ਹੁੰਦਾ। ਇਸ ਨੂੰ ਲੈ ਕੇ ਮੇਰੀ ਤਾਕੀਦ ਆ ਖੰਨਾ ਨਿਵਾਸੀਆਂ ਨੂੰ, ਇਸ ਚਾਈਨਾ ਡੋਰ ਤੋਂ ਗੁਰੇਜ਼ ਕੀਤਾ ਜਾਵੇ ਵਰਤਣ ਤੋਂ। ਅਗਰ ਕੋਈ ਕਰੇਗਾ ਤਾਂ ਅਸੀਂ ਬਿਲਕੁਲ ਇਹਨਾਂ ਦੇ ਖਿਲਾਫ ਪਰਚੇ ਦੇਵਾਂਗੇ।
ਇਹ ਸਰ ਕਿੱਥੋਂ ਲੈ ਕੇ ਆਈ ਸੀ ਤੇ ਕਿੱਥੇ?
ਇਸ ਗੱਲ ਦੀ ਪੜਤਾਲ ਅਸੀਂ ਕਰ ਵੀ ਰਹੇ ਹਾਂ। ਵੈਸੇ ਇਹ ਆਮ ਤੌਰ ਤੇ ਲੁਧਿਆਣਿਓਂ ਜਾਂ ਸਮਰਾਲੇ ਲੈ ਕੇ ਆਉਂਦੇ ਨੇ, ਅਸੀਂ ਉਹਦੇ ਅੱਗੇ ਵੀ ਜਾਂਚ ਕਰ ਰਹੇ ਹਾਂ।
ਸਰ, ਪਹਿਲਾਂ ਵੀ ਤੁਸੀਂ ਖੰਨੇ ਦੇ ਵਿੱਚ ਕਾਫੀ ਕੰਮ ਕੀਤਾ ਬਤੌਰ
ਹਾਂ, ਖੰਨੇ ਦੇ ਵਿੱਚ 40 ਡੋਰਾਂ ਦੇ ਅਸੀਂ ਪਹਿਲਾਂ ਵੀ ਡੋਰਾਂ ਫੜ ਕੇ, ਜਦੋਂ ਮੈਂ ਐਸਐਚਓ ਸੀ ਉਦੋਂ ਵੀ ਅਸੀਂ ਕੇਸਿਸ ਰਜਿਸਟਰਡ ਕੀਤੇ ਸੀ। ਮੈਂ ਬਿਲਕੁਲ ਵਾਰਨ ਕਰਨਾ ਚਾਹੁੰਦਾ, ਅਗਰ ਕੋਈ ਬੰਦਾ ਜ਼ਖਮੀ ਹੋ ਜਾਂਦਾ ਹੈ ਤੇ ਜੇ ਪਰਿੰਦਾ ਕੋਈ ਜ਼ਖਮੀ ਹੋ ਗਿਆ ਜਾਂ ਜਾਨਵਰ ਨੂੰ ਕੋਈ ਨੁਕਸਾਨ ਪਹੁੰਚਿਆ, ਤਾਂ ਜਿਹੜੇ ਚਾਈਨਾ ਡੋਰਾਂ ਵੇਚਣ ਵਾਲੇ ਨੇ ਮੇਨ, ਉਹਨਾਂ ਦੇ ਪਿੱਛੇ ਜਾ ਕੇ ਅਸੀਂ ਸਖਤ ਕਾਰਵਾਈ ਕਰਾਂਗੇ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।